ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਘਰ ਵਿੱਚ ਬਰਗਰ, ਜਿਹੜੇ ਕਿ ਸਾਰਿਆਂ ਨੂੰ ਪਸੰਦ ਹੈ, ਛੋਟੇ ਕੀ ਵੱਡੇ ਕੀ, ਸਾਰੇ ਬਰਗਰ ਨੂੰ ਬਹੁਤ ਸ਼ੌਂਕ ਨਾਲ ਖਾਂਦੇ ਨੇਗੇ। ਅਤੇ ਦੇਖੋ ਬਾਜ਼ਾਰ 'ਚ ਕੀ ਹੁੰਦਾ ਜੀ, ਥੋੜ੍ਹੇ ਜਿਹੇ ਮਹਿੰਗੇ ਵੀ ਮਿਲਦੇ ਨੇਗੇ ਬਰਗਰ ਅਤੇ ਇੰਨੀ ਸਫਾਈ ਨਾਲ ਵੀ ਨਹੀਂ ਬਣਦੇ। ਘਰੇ ਆਪਾਂ ਪੂਰੀ ਸਫਾਈ ਨਾਲ ਬਣਾ ਸਕਦੇ ਆਂਗੇ। ਉਹਦੇ ਵਾਸਤੇ ਆਪਾਂ ਥੋੜ੍ਹੇ ਜਿਹੇ ਲੈਤੇ ਜੀ ਬਰਗਰ, ਆਪਾਂ ਬਾਜ਼ਾਰ 'ਚੋਂ ਮੰਗਾਏ ਸੀ ਬਣੇ ਬਣਾਏ। ਅਤੇ ਆਪਾਂ ਲੈਤੇ ਜੀ 5-6 ਆਲੂ ਲੈ ਲਏ ਜੀ, ਆਪਾਂ ਇਹਨਾਂ ਨੂੰ ਉਬਾਲ ਲਿਆ। ਅਤੇ ਇੱਧਰ ਆਪਾਂ ਥੋੜ੍ਹੇ ਜਿਹੇ ਸਬਜ਼ੀਆਂ ਕੱਟੀਆਂ ਜੀ, ਥੋੜ੍ਹਾ ਜਿਹਾ ਖੀਰਾ ਲੈਤਾ, ਟਮਾਟਰ ਲੈਤੇ ਹੈਗੇ, ਪਿਆਜ਼ ਲੈਤਾ, ਥੋੜ੍ਹੀ ਜਿਹੀ ਪੱਤਾ ਗੋਭੀ ਲੈਤੀ ਹੈਗੀ। ਆਪਾਂ ਇਹ ਹੁਣ ਬਣਾਵਾਂਗੇ ਜੀ ਸਭ ਤੋਂ ਪਹਿਲਾਂ ਟਿੱਕੀਆਂ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਆਂਗੇ। ਇਹਦੇ ਵਿੱਚ ਹਰੀਆਂ ਮਿਰਚਾਂ ਕੱਟ ਲੈਂਦੇ ਹਾਂ, ਪਾ ਦਿੰਦੇ ਹਾਂ ਜੀ ਇਹਦੇ ਵਿੱਚ ਪਿਆਜ਼, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਆਪਾਂ ਇਹਦੇ ਉੱਤੇ ਜੀਰਾ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਚਿੱਲੀ ਫਲੈਕਸ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ ਚਾਟ ਮਸਾਲਾ, ਪਾਵਾਂਗੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਮਚੂਰ ਖਟਾਸ ਵਾਸਤੇ, ਥੋੜ੍ਹੇ ਜਿਹੇ ਪਾਵਾਂਗੇ ਜੀ ਆਪਾਂ ਨਮਕ ਅਤੇ ਮਿਰਚ, ਥੋੜ੍ਹੀ ਪਾ ਦਿੰਦੇ ਆਪਾਂ ਲਾਲ ਮਿਰਚ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਜੀ ਆਪਾਂ ਨਮਕ ਸਵਾਦ ਅਨੁਸਾਰ, ਅਤੇ ਇੱਕ ਪਾ ਦਿੰਦੇ ਹਾਂ ਜੀ ਆਪਾਂ ਥੋੜ੍ਹਾ ਜਿਹਾ ਧਨੀਆ ਪਾਊਡਰ। ਇਹਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਚੌਲਾਂ ਦਾ ਆਟਾ ਬਾਈਂਡਿੰਗ ਵਾਸਤੇ, 2-3 ਚਮਚੇ ਪਾ ਦਿੰਦੇ ਹਾਂ। ਲਓ ਜੀ, ਆਪਾਂ ਇਹਨੂੰ ਸਾਰੇ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਪਹਿਲਾਂ। ਸੌਰੀ ਜੀ, ਥੋੜ੍ਹੀ ਜਿਹੀ ਸਾਡੀ ਨਾ ਵੀਡੀਓ ਸਕਿੱਪ ਹੋ ਗਈ ਸੀ, ਆਪਾਂ ਤੁਹਾਨੂੰ ਇੰਨਾ ਕੁ ਦਿਖਾ ਨਹੀਂ ਪਾਏ ਕਿ ਆਪਣਾ ਜਿਹੜਾ ਚੌਲਾਂ ਦਾ ਆਟਾ ਆਪਾਂ ਮਿਕਸ ਕੀਤਾ ਸੀ ਉਹ ਮਿਸ਼ਰਨ ਕਿਹੋ ਜਿਹਾ ਸੀਗਾ ਆਪਣਾ। ਅਤੇ ਆਹ ਤੁਹਾਨੂੰ ਟਿੱਕੀਆਂ 'ਤੇ ਡਾਇਰੈਕਟ ਆ ਗਿਆ ਸਾਡਾ, ਅਤੇ ਇਸ ਕਰਕੇ ਅਸੀਂ ਦਿਖਾ ਨਹੀਂ ਸਕੇ ਜੀ। ਪਰ ਆਪਾਂ ਉਹਦੇ ਵਿੱਚ ਕੋਈ ਵੀ ਚੀਜ਼ ਐਡ ਨਹੀਂ ਸੀ ਕੀਤੀ, ਆਪਾਂ ਚੰਗੀ ਤਰ੍ਹਾਂ ਚੌਲਾਂ ਦਾ ਆਟਾ ਪਾ ਕੇ ਇੱਕ ਵਧੀਆ ਜਿਹਾ ਮਿਕਸਚਰ ਤਿਆਰ ਕੀਤਾ ਸੀ। ਅਤੇ ਉਦੋਂ ਬਾਅਦ 'ਚ ਆਪਾਂ ਟਿੱਕੀਆਂ ਬਸ ਫਰਾਈ ਕੀਤੀਆਂ ਨੇਗੀਆਂ। ਦੇਖੋ ਟਿੱਕੀਆਂ ਆਪਾਂ ਇਸ ਤਰ੍ਹਾਂ ਫਰਾਈ ਕਰਾਂਗੇ ਬਿਲਕੁਲ ਗੋਲਡਨ ਬਰਾਊਨ ਹੋਣ ਤੱਕ। ਲਓ ਜੀ, ਆਪਾਂ ਸਾਰੀਆਂ ਟਿੱਕੀਆਂ ਨਾ ਇਸ ਤਰ੍ਹਾਂ ਪਹਿਲਾਂ ਬਣਾ ਲਾਂਗੇ।
ਲੋ ਜੀ, ਟਿੱਕੀਆਂ ਆਪਾਂ ਸਾਰੀਆਂ ਬਣਾ ਲਈਆਂ ਹੈਗੀਆਂ। ਹੁਣ ਆਪਾਂ ਜਿਹੜੇ ਬਰਗਰ ਹੈ ਜੀ, ਇਹਨਾਂ ਨੂੰ ਵਿੱਚੋਂ ਚਾਲੂ ਕੱਟ ਲੈਂਦੇ ਹੈਗੇ। ਸਾਰੇ ਆਪਾਂ ਬਰਗਰ ਇਸ ਤਰ੍ਹਾਂ ਕੱਟ ਲੈਂਦੇ ਹਾਂ। ਆਪਾਂ ਚਿੱਟੇ ਤਿਲ ਵੀ ਇਹਦੇ ਉੱਤੇ ਲਗਾ ਦਿੰਦੇ ਹਾਂ। ਬਿਲਕੁਲ ਆਪਣੇ ਗਰਮ ਹੋ ਗਏ ਤੇ ਇੱਧਰਲਾ ਪਾਸਾ ਵੀ ਸੇਕ ਦਿੰਦੇ ਹਾਂ ਹਲਕਾ ਜਿਹਾ। ਥੋੜ੍ਹੀ ਜਿਹੀ ਲਾਵਾਂਗੇ ਮਿਊਨੀਜ਼, ਥੋੜ੍ਹੀ ਜਿਹੀ ਲਾਵਾਂਗੇ ਆਪਾਂ ਟਮੈਟੋ ਕੈਚਅਪ ਲਾ ਦਾਂਗੇ। ਤੇ ਦੋਨਾਂ ਪਾਸੇ ਲਗਾ ਲਿਆ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਲਗਾ ਲਾਂਗੇ। ਥੋੜ੍ਹੇ ਜਿਹੇ ਰੱਖਾਂਗੇ ਆਪਾਂ ਖੀਰੇ ਦੇ ਪੀਸ, ਟਮਾਟਰ ਦੀ ਸਲਾਈਸ, ਪਿਆਜ਼ ਰੱਖਾਂਗੇ ਤੇ ਥੋੜ੍ਹੀ ਜਿਹੀ ਆਪਾਂ ਰੱਖਾਂਗੇ ਜੀ ਉੱਤੇ ਬੰਦ ਗੋਭੀ ਦੇ ਪੱਤੇ। ਲੋ ਜੀ, ਬਰਗਰ ਆਪਣਾ ਬਿਲਕੁਲ ਬਣ ਕੇ ਤਿਆਰ ਹੈ, ਬਿਲਕੁਲ ਬਾਜ਼ਾਰ ਵਰਗਾ ਬਣਿਆ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬੱਚਿਆਂ ਨੂੰ ਘਰੇ ਬਣਾ ਕੇ ਖਵਾਓ ਸਾਫ਼ ਸੁਥਰੀ ਸਫਾਈ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.